ਬਹੁਤ ਵੱਡੀ ਖੁਸ਼ੀ ਦੀ ਗੱਲ ਹੈ ਜੀ ਸਾਡੇ ਨਾਭਾ ਸ਼ਹਿਰ ਲਈ, ਪੰਜਾਬ ਲਈ ਔਰ ਪੂਰੇ ਭਾਰਤ ਦੇਸ਼ ਦੇ ਲਈ। ਜਗਸ਼ੇਰ ਸਾਡਾ ਬੱਚਾ ਜਿਹੜਾ ਕਿ ਅੰਡਰ 17 CHINA ਦੇ ਵਿੱਚ ਬੈਡਮਿੰਟਨ ਦੀਆਂ ਏਸ਼ੀਅਨ ਲੈਵਲ 'ਤੇ ਖੇਡਾਂ ਹੁੰਦੀਆਂ ਨੇ ਔਰ 2023 ਦੇ ਵਿੱਚ ਵੀ ਇਹਨਾਂ ਨੇ ਬ੍ਰੌਂਜ਼ ਮੈਡਲ ਜਿੱਤਿਆ ਸੀਗਾ, ਤਾਂ ਹੁਣ 2025 ਦੇ ਵਿੱਚ ਵੀ ਇਹਨਾਂ ਨੇ ਬ੍ਰੌਂਜ਼ ਮੈਡਲ ਜਿੱਤ ਕੇ ਭਾਰਤ ਦੇਸ਼ ਦਾ ਨਾਂ ਰੌਸ਼ਨ ਕੀਤਾ ਤੇ ਅੱਜ ਨਾਭਾ ਦੇ ਵਿੱਚ ਇਹ ਜਿੱਤਣ ਤੋਂ ਬਾਅਦ ਵਾਪਸ ਪਰਤੇ ਆ। ਇਹਨਾਂ ਦਾ ਫੁੱਲਾਂ ਦੀ ਵਰਖਾ ਨਾਲ ਸਵਾਗਤ ਕੀਤਾ ਗਿਆ। ਦਾਦਾ ਦਾਦੀ, ਮਾਂ ਬਾਪ ਲਈ ਬਹੁਤ ਵੱਡਾ ਪਲ ਹੁੰਦਾ ਜੀ ਜਦੋਂ ਬੱਚਾ ਆਪਣਾ ਕੋਈ ਪੂਰੇ ਦੇਸ਼ ਦਾ ਨਾਂ ਰੌਸ਼ਨ ਕਰੇ ਪੂਰੀ ਦੁਨੀਆ ਦੇ ਵਿੱਚ। ਤੇ ਮੇਰੇ ਵੱਲੋਂ ਜਗਸ਼ੇਰ ਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਜੀ ਔਰ ਉਮੀਦ ਕਰਦੇ ਹਾਂ ਕਿ ਅੰਤਰਰਾਸ਼ਟਰੀ ਪੱਧਰ ਤੇ ਜਿਵੇਂ ਕਾਮਨਵੈਲਥ ਖੇਡਾਂ ਨੇ, ਓਲੰਪਿਕ ਖੇਡਾਂ ਨੇ, ਉਹਦੇ ਵਿੱਚ ਵੀ ਇਹ ਸਾਡਾ ਨਾਭੇ ਦਾ ਨਾਂ ਜਿਹੜਾ ਪੂਰੀ ਦੁਨੀਆ ਦੇ ਵਿੱਚ ਇਹ ਬੱਚਾ ਰੌਸ਼ਨ ਕਰੇਗਾ ਜੀ।
ਤਾਂ ਕੀ ਲੱਗਦਾ ਆਉਣ ਵਾਲੇ ਟਾਈਮ 'ਚ ਗੋਲਡ ਮੈਡਲ ਵੀ ਲਏਗਾ?
ਬਿਲਕੁਲ ਜੀ, ਕਿਉਂ ਨਹੀਂ। ਦੇਖੋ, ਜਦੋਂ ਸ਼ੁਰੂਆਤ ਹੁੰਦੀ ਹੈ ਨਾ ਜੀ, ਖੇਡਾਂ ਦੇ ਵਿੱਚ ਕੋਈ ਵੀ ਜ਼ਿੰਦਗੀ ਦੇ ਵਿੱਚ ਆਪਾਂ ਕੰਮ ਲੈ ਲਓ, ਉਹਦੇ ਵਿੱਚ ਜਿੱਤ ਹਾਰ ਬਣੀ ਹੋਈ ਹੈ ਜੀ। ਤੇ ਜਦੋਂ ਬੰਦਾ ਹਾਰਦਾ ਫਿਰ ਉਹਨੂੰ ਜਿੱਤ ਦਾ ਮਤਲਬ ਪਤਾ ਲੱਗਦਾ, ਜਦੋਂ ਜਿੱਤਦਾ ਤਾਂ ਫਿਰ ਉਹਨੂੰ ਪਤਾ ਲੱਗਦਾ ਕਿ ਮੈਂ ਆਪਣੇ ਆਪ ਨੂੰ ਕਿਵੇਂ ਹੋਰ ਮੇਨਟੇਨ ਕਰਕੇ ਰੱਖਣਾ। ਜਿਵੇਂ ਹੁਣ ਬ੍ਰੌਂਜ਼ ਮੈਡਲ ਜਿੱਤਿਆ, ਕੋਈ ਗੱਲ ਨਹੀਂ ਜੀ, ਸਿਲਵਰ ਵੀ ਆਊਗਾ, ਗੋਲਡ ਵੀ ਆਊਗਾ ਔਰ ਇੱਕ ਦਿਨ ਗੋਲਡ ਵੀ ਲੈ ਕੇ ਆਊਗਾ ਜੀ ਸਾਡਾ ਬੱਚਾ। ਔਰ ਵੱਡੇ ਮਾਣ ਵਾਲੀ ਗੱਲ ਹੋਊਗੀ ਦਾਦਾ ਦਾਦੀ ਲਈ, ਮਾਂ ਬਾਪ ਲਈ, ਸਾਡੇ ਨਾਭਾ ਲਈ, ਪੂਰੇ ਪੰਜਾਬ ਲਈ, ਭਾਰਤ ਦੇਸ਼ ਲਈ, ਕਿਉਂਕਿ ਇਹੋ ਜਿਹੇ ਬੱਚੇ ਜਿਹੜੇ ਆ, ਜਿਹੜੇ ਔਰਗੈਨਿਕ ਤਰੀਕੇ ਨਾਲ ਜਿਨ੍ਹਾਂ ਦੀ ਖੁਰਾਕ ਹੈ, ਦਾਦਾ ਦਾਦੀ ਦਾ ਪਿਆਰ, ਮਾਂ ਬਾਪ ਦਾ ਪਿਆਰ ਜਿਹੜਾ ਮਿਲਦਾ ਜਦੋਂ, ਤਾਂ ਫਿਰ ਇਸ ਕਿਸਮ ਦੇ ਬੱਚੇ ਜਿਹੜੇ ਆ ਉਹ ਪਰਫੋਰਮ ਕਰਦੇ ਆ ਨਾ ਜੀ। ਇਹ ਉਹ ਬੱਚੇ ਨੇ ਜਿਹੜੇ ਬਹੁਤ ਲੰਮੀ ਰੇਸ ਜਿਹੜਾ ਜੀ ਇਹਨਾਂ ਨੇ ਚੱਲਣਾ ਔਰ ਬਹੁਤ ਸਾਰੇ ਅਵਾਰਡ ਜਿੱਤਣੇ ਆ, ਬਹੁਤ ਸਾਰੇ ਮੈਡਲ ਜਿੱਤਣੇ ਆ ਇਹਨਾਂ ਨੇ, ਤੇ ਹਜੇ ਤਾਂ ਸ਼ੁਰੂਆਤ ਆ ਜੀ ਹਲੇ।
ਸਰਕਾਰ ਵੱਲੋਂ ਕੀ ਉਪਰਾਲੇ ਕੀਤੇ ਜਾ ਰਹੇ?
ਮੈਂ ਜਿਵੇਂ ਆ ਰਿਪੋਰਟ ਬਣ ਰਹੀ ਹੈ ਜੀ, ਤੁਹਾਡੇ ਮੀਡੀਆ ਦੀ ਰਿਪੋਰਟ ਵੀ ਸਾਰੀ ਨਿਊਜ਼ ਦੇ ਵਿੱਚ ਵੀ ਅਸੀਂ ਭੇਜਾਂਗੇ, ਪ੍ਰਿੰਟ ਮੀਡੀਆ 'ਚ ਵੀ ਭੇਜਾਂਗੇ, ਮੈਂ ਆਪਣੇ ਸੋਸ਼ਲ ਹੈਂਡਲ 'ਤੇ ਵੀ ਪਾਇਆ, ਤੇ ਉਹ ਸਾਰੀਆਂ ਸੀਐਮ ਸਾਹਿਬ ਦੀ ਨੌਲੇਜ ਦੇ ਵਿੱਚ ਲੈ ਕੇ ਆਵਾਂਗੇ। ਹਾਲੇ ਤਾਂ ਬੱਚਾ 17 ਸਾਲ, ਅੰਡਰ 17 ਹੈ ਜੀ, ਤੇ ਉਮਰ ਪਈ ਹੈ ਹਲੇ ਤਾਂ ਜੀ 4-5 ਸਾਲ। ਔਰ ਜੋ ਵੀ ਪੋਸੀਬਲ ਹੋਇਆ, ਜਿਵੇਂ ਵੀ ਅੱਗੇ ਅੱਗੇ ਇਹਨਾਂ ਨੂੰ ਟ੍ਰੇਨਿੰਗ ਦੀ ਜ਼ਰੂਰਤ ਹੈ, ਹੋਰ ਉਸ ਲੈਵਲ ਦੇ ਕੋਚ ਜਿਹੜੇ ਚਾਹੀਦੇ ਨੇ, ਉਸ ਲੈਵਲ ਦੀ ਖੁਰਾਕ ਚਾਹੀਦੀ ਹੈ, ਅੱਛੇ ਅੱਛੇ ਪਲੇਟਫਾਰਮ ਆ ਜਿਹੜੇ, ਉਹ ਸਾਰੇ ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਸਾਹਿਬ ਨਾਲ ਗੱਲ ਕਰਕੇ ਅਸੀਂ ਉਹ ਪਲੇਟਫਾਰਮ ਜਿਹੜਾ ਪ੍ਰੋਵਾਈਡ ਕਰਾਂਗੇ ਜੀ। ਬੱਚੇ ਕਿਸੇ ਵੀ ਖੇਡ ਦੇ ਵਿੱਚ ਜਾਣਾ ਚਾਹੁੰਦੇ ਆ, ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਪਣੇ ਆਪਣੇ ਬੱਚਿਆਂ ਦੇ ਉੱਪਰ ਕੰਸੰਟਰੇਟ ਕਰੋ। ਜਿਹੜੀ ਖੇਡ ਦੇ ਵਿੱਚ ਉਹਨਾਂ ਦਾ ਮਨ ਲੱਗਦਾ, ਉਹ ਖੇਡ ਦੇ ਵਿੱਚ ਉਹਨਾਂ 'ਤੇ ਪ੍ਰੋਪਰ ਧਿਆਨ ਦਿਓ।
ਸਵੇਰੇ ਉੱਠਣ ਤੋਂ ਲੈ ਕੇ ਰਾਤ ਸੌਣ ਤੱਕ ਉਹਨਾਂ ਦਾ ਸ਼ਡਿਊਲ ਕੀ ਹੈ, ਉਹ ਕੀ ਖਾਂਦੇ ਨੇ, ਸਟੱਡੀ ਕਿਵੇਂ ਚੱਲ ਰਹੀ ਹੈ, ਉਹਨਾਂ ਦਾ ਫਰੈਂਡ ਸਰਕਲ ਕੀ ਹੈ। ਔਰ ਪੇਰੈਂਟਸ ਲਈ ਮੇਰੇ ਖਿਆਲ ਇਸ ਤੋਂ ਵੱਡਾ ਕੋਈ ਮੁਕਾਮ ਨਹੀਂ ਹੁੰਦਾ ਜਦੋਂ ਉਹਨਾਂ ਦਾ ਬੱਚਾ ਇੰਟਰਨੈਸ਼ਨਲ ਪੱਧਰ 'ਤੇ ਕੋਈ ਪਰਫੋਰਮ ਕਰਦਾ। ਅਤੇ ਕੋਈ ਵੀ ਗੇਮ ਹੈ, ਗੇਮਾਂ ਜਿਵੇਂ ਸਾਡੀ, ਮੈਨੂੰ ਯਾਦ ਆ ਮੈਸ ਪਿੰਡ ਤੋਂ ਸਾਡੀ ਬੱਚੀ ਹਰਜਿੰਦਰ ਕੌਰ, ਇੱਕ ਐਸਾ ਪਿੰਡ ਹੈ ਜਿੱਥੇ ਜਦੋਂ ਮੈਨੂੰ ਪਤਾ ਲੱਗਿਆ ਕਿ ਖੇਡ ਗਰਾਊਂਡ ਵੀ ਨਹੀਂ ਉਸ ਪਿੰਡ ਦੇ ਵਿੱਚ, ਤਾਂ ਅਸੀਂ ਹੁਣ ਨਵਾਂ ਖੇਡ ਗਰਾਊਂਡ ਬਹੁਤ ਹਾਈ ਲੈਵਲ ਦਾ ਅਸੀਂ ਹੁਣ ਬਣਾ ਰਹੇ ਹਾਂ। ਅਤੇ ਉੱਥੋਂ ਦੀ ਬੱਚੀ ਜਿਹੜੀ ਕਾਮਨਵੈਲਥ ਖੇਡਾਂ ਦੇ ਵਿੱਚ ਵੇਟ ਲਿਫਟਿੰਗ ਦੇ ਵਿੱਚ ਉਹਨੇ ਬ੍ਰੌਂਜ਼ ਜਿੱਤਿਆ। ਅਤੇ ਉਸ ਤੋਂ ਬਾਅਦ ਸਾਡਾ ਇਹ ਬੱਚਾ ਜਿਹੜਾ ਜੀ, ਇਹਨਾਂ ਨੇ ਬਹੁਤ ਅੱਛਾ ਪਰਫੋਰਮ ਕੀਤਾ। ਔਰ ਇਹਨਾਂ ਦੀ ਗੱਲਬਾਤ ਦੇ ਵਿੱਚੋਂ ਮੈਂ ਜਿਹੜਾ ਅਬਜ਼ਰਵ ਕੀਤਾ ਇਹਨਾਂ ਨੂੰ, ਉਹ ਇਹ ਨਿਕਲ ਕੇ ਆਇਆ ਕਿ ਇਹ ਬੱਚਾ ਹਾਰਨ ਵਾਲਾ ਨਹੀਂ ਹੈ ਜੀ, ਇਹ ਬੱਚਾ ਜਿੱਤ ਦਰਜ ਕਰਦਾ ਜਾਊਗਾ ਔਰ ਅੱਗੇ ਤੋਂ ਅੱਗੇ ਮੈਡਲ ਜਿੱਤਦਾ ਜਾਊਗਾ। ਕਿਉਂਕਿ ਜਦੋਂ ਤੁਹਾਡੇ ਵਿਚਾਰ ਅੱਛੇ ਨੇ ਨਾ, ਪੋਜ਼ੀਟਿਵ ਨੇ ਕਿ ਮੇਰੇ ਪੇਰੈਂਟਸ ਹੀ ਸਾਰਾ ਕੁਛ ਨੇ, ਮੇਰਾ ਦਾਦੀ ਦਾਦੀ ਸਾਰਾ ਕੁਛ ਨੇ ਔਰ ਮੈਨੂੰ ਅੱਜ ਤੱਕ ਕਦੇ ਕੋਈ ਹਾਰ ਦਾ ਮੂੰਹ ਦੇਖਣਾ ਨਹੀਂ ਪਿਆ, ਤਾਂ ਇਹ ਪੋਜ਼ੀਟਿਵ ਐਨਰਜੀ ਹੈ। ਦੁਨੀਆ ਸਾਰੀ ਪੋਜ਼ੀਟਿਵ ਐਨਰਜੀ ਨਾਲ ਚੱਲਦੀ ਹੈ। ਜਦੋਂ ਆਪਾਂ ਕਹਿੰਦੇ ਹਾਂ ਪਤਾ ਨਹੀਂ ਕੀ ਹੋਊਗਾ, ਮੇਰਾ ਕੀ ਬਣੂਗਾ, ਉਦੋਂ ਫਿਰ ਬੰਦਾ ਜਿਹੜਾ ਜੀ ਉਹ, ਕਿਉਂਕਿ ਸੁਪਨਿਆਂ ਨੂੰ ਜਿਉਂਦਾ ਰੱਖਣਾ ਹੀ ਸਭ ਤੋਂ ਵੱਡੀ ਕਲਾ। ਜਿਹੜਾ ਬੰਦਾ ਸੁਪਨੇ ਜਿਉਂਦੇ ਰੱਖਦਾ, ਉਹਨੂੰ ਸਾਰਾ ਕੁਛ ਮਿਲਦਾ। ਬੱਚੇ ਦੇ ਸਾਡੇ ਦੇ ਸੁਪਨੇ ਸ਼ੁਰੂ ਹੋਏ ਨੇ, ਹਾਲੇ ਤਾਂ ਅੱਧ ਖਿੜਿਆ ਫੁੱਲ ਹੈ ਜੀ। 17 ਸਾਲ ਦੀ ਉਮਰ ਕੀ ਹੁੰਦੀ ਹੈ, ਬਹੁਤ ਛੋਟੀ ਉਮਰ ਹੈ। ਔਰ ਇਹ ਬੱਚਾ ਜਦੋਂ 4-5 ਸਾਲ ਹੋਰ ਖੇਡਿਆ ਤਾਂ ਇੰਨੀ ਪਰਪੱਕਤਾ ਆਊਗੀ ਜੀ, ਮੈਨੂੰ ਉਮੀਦ ਹੈ ਕਿ ਓਲੰਪਿਕ ਲੈਵਲ 'ਤੇ ਜਾਂ ਜਿਵੇਂ ਦੱਸਿਆ ਕਿ ਯੂਕੇ ਦੇ ਵਿੱਚ ਜਿਹੜੀ ਸਭ ਤੋਂ ਵੱਡੀ ਟਰੋਫੀ ਹੁੰਦੀ ਹੈ, ਉਹਦੇ ਵਿੱਚ ਵੀ ਸਾਡਾ ਬੱਚਾ ਇਹ ਜਿਹੜਾ ਗੋਲਡ ਮੈਡਲ ਲੈ ਕੇ ਹਿੰਦੁਸਤਾਨ ਦਾ ਨਾਂ ਦੁਨੀਆ 'ਚ ਰੋਸ਼ਨ ਕਰੂਗਾ ਜੀ।
ਦੇਖੋ ਜੀ, ਇਹ ਆਸਾਨ ਤਾਂ ਹੁੰਦਾ ਨਹੀਂ ਹੈ, ਕਿਉਂਕਿ ਉਹ ਬਹੁਤ ਵੱਡੇ ਲੈਵਲ ਦੀਆਂ ਗੇਮਸ ਹੈ। ਪਹਿਲਾਂ ਪਟਿਆਲੇ ਤੋਂ ਸ਼ੁਰੂ ਹੁੰਦਾ, ਫਿਰ ਡਿਸਟ੍ਰਿਕਟ, ਸਟੇਟ, ਨੈਸ਼ਨਲ, ਇੰਟਰਨੈਸ਼ਨਲ। ਉੱਥੇ ਜਾਣ ਲਈ ਵੀ ਇੰਡੀਆ ਦੇ ਟੋਪ 4 ਬੱਚੇ ਹੀ ਜਾਂਦੇ ਹੈ। ਉੱਥੇ ਜਾਣਾ, ਫਿਰ ਉੱਥੇ ਜਾ ਕੇ ਪਰਫੋਰਮ ਕਰਨਾ, ਬ੍ਰੌਂਜ਼ ਮੈਡਲ ਆਉਣਾ, ਮੇਰੇ ਲਈ ਮਤਲਬ ਬਹੁਤ ਮਾਣ ਦੀ ਗੱਲ ਹੈ। ਆਪਣੇ ਦੇਸ਼ ਲਈ, ਖਾਸ ਕਰ ਪੰਜਾਬ ਲਈ, ਨਾਭਾ ਸ਼ਹਿਰ ਲਈ। ਮੇਰੇ ਪਾਪਾ ਮੰਮਾ ਮੈਨੂੰ ਹਰ ਵਕਤ ਸਪੋਰਟ ਕਰਦੇ ਹੈ, ਮੇਰੇ ਕੋਚਿਸ, ਮਤਲਬ ਬਹੁਤ ਖੁਸ਼ ਹੋ ਰਿਹਾ ਮੈਂ ਇਸ ਵਕਤ।
ਕਿੰਨਾ ਕੁ ਹਾਰਡ ਵਰਕ ਕਰਨਾ ਪਿਆ ਤੁਹਾਨੂੰ?
ਇਹ ਬਹੁਤ ਬਹੁਤ ਟਾਈਮ ਦੇ ਹੈ ਜੀ। ਮੈਂ ਜਦ 7 ਸਾਲ ਦਾ ਸੀ, ਮੈਂ ਤਦ ਸ਼ੁਰੂ ਕਰਤਾ ਸੀ ਬੈਡਮਿੰਟਨ ਖੇਡਦਾ। ਅਲੱਗ ਅਲੱਗ ਜਗ੍ਹਾ 'ਤੇ ਜਾ ਕੇ ਟ੍ਰੇਨਿੰਗ ਕਰੀ ਜੀ। ਬਹੁਤ ਮਤਲਬ ਬਹੁਤ ਜ਼ਿਆਦਾ ਹਾਰਡ ਵਰਕ ਲੱਗਿਆ ਇੱਥੇ ਤੱਕ ਪਹੁੰਚਣ ਨੂੰ।
ਕਿੰਨੇ ਮੁਲਕਾਂ ਦੇ ਆਏ ਹੋਏ ਸੀਗੇ ਜਿਹੜੇ?
ਇੱਥੇ 16 ਦੇਸ਼ ਆਏ ਹੋਏ ਸੀਗੇ ਜੀ ਚਾਈਨਾ 'ਚ ਖੇਡਣ।
ਉਮੀਦ ਪੂਰੀ ਸੀ ਵੀ ਜਿੱਤਣਾ ਮੈਡਲ?
ਹਾਂਜੀ, ਪੂਰੀ ਉਮੀਦ ਨਾਲ ਲੈ ਕੇ ਗਿਆ ਸੀ ਇਸ ਵਾਰ ਜੀ, ਜਿੱਤ ਕੇ ਆਉਣਾ।
ਮਦਰ ਫਾਦਰ ਦਾ ਕਿੰਨਾ ਕੁ ਹੈਗਾ ਰੋਲ ਜਿਹੜਾ ਤੁਹਾਡੀ ਸਖਤ ਮਿਹਨਤ?
ਜੋ ਹੈਗਾ ਜੀ ਉਹਨਾਂ ਦਾ ਹੀ ਹੈ। ਜੇ ਉਹ ਮੈਨੂੰ ਸਪੋਰਟ ਨਾ ਕਰਦੇ, ਮੈਂ ਡਿਸਟ੍ਰਿਕਟ ਵੀ ਨਹੀਂ ਜਿੱਤ ਸਕਦਾ ਸੀ। ਉਹਨਾਂ ਦੇ ਸਪੋਰਟ ਕਰਕੇ ਹੀ ਮੈਂ ਅੱਜ ਇੱਥੇ ਤੱਕ ਪਹੁੰਚਿਆ।
ਸੁਪਨਾ ਕੀ ਹੈ ਤੁਹਾਡਾ ਵੀ ਅੱਗੇ ਕਿਸ ਮੁਕਾਮ ਤੱਕ ਪਹੁੰਚਣਾ ਹੈ?
ਸਾਰੇ ਪਲੇਅਰਸ ਦਾ ਸੁਪਨਾ ਤਾਂ ਓਲੰਪਿਕ ਮੈਡਲ ਹੀ ਹੈ, ਮੇਰਾ ਵੀ ਓਲੰਪਿਕ ਗੋਲਡ ਮੈਡਲ ਅਤੇ ਆਲ ਇੰਗਲੈਂਡ ਚੈਂਪੀਅਨਸ਼ਿਪ। ਉਹ ਵੀ ਮਤਲਬ ਦੂਸਰੇ ਨੰਬਰ 'ਤੇ ਆਉਂਦੀ ਹੈ ਬੈਡਮਿੰਟਨ ਦੇ ਵਿੱਚ, ਓਲੰਪਿਕ ਤੋਂ ਬਾਅਦ ਆਲ ਇੰਗਲੈਂਡ ਚੈਂਪੀਅਨਸ਼ਿਪ ਆਉਂਦੀ।
ਕਿੰਨੇ ਘੰਟੇ ਤੁਸੀਂ ਮਿਹਨਤ ਕਰਦੇ ਸੀਗੇ?
ਪਰ ਡੇ 8 ਘੰਟੇ ਲੱਗ ਜਾਂਦੇ।
ਹੂੰ।
ਹਾਂ।
ਮੁਸ਼ਕਲਾਂ ਵੀ ਆਈਆਂ ਹੋਣਗੀਆਂ, ਕਿਵੇਂ ਸਾਰਾ ਟੈਕਲ ਕਰਦੇ ਸੀ ਇਹ ਸਾਰਾ?
ਹਾਂਜੀ, ਬਹੁਤ ਮੁਸ਼ਕਿਲਾਂ ਆਉਂਦੀਆਂ। ਹੁਣ ਸਟੱਡੀਜ਼ ਵੀ ਨਾਲ ਨਾਲ ਕਰਨੀਆਂ ਹੁੰਦੀਆਂ ਜੀ। ਹੁਣ 10th ਦੇ ਬੋਰਡ ਦੇ ਗਏ, ਉਹਦੇ ਵਿੱਚ ਸਪੋਰਟਸ ਨੂੰ ਮੈਨੇਜ ਕਰਨਾ ਮਤਲਬ ਬਹੁਤ ਮੁਸ਼ਕਿਲ ਹੁੰਦਾ, ਕਿਉਂਕਿ ਜੇ ਆਊਟ ਆਫ ਪ੍ਰੈਕਟਿਸ ਹੋ ਜਾਏ ਫਿਰ ਉਹ ਤੋਂ ਬਾਅਦ ਦੁਬਾਰਾ ਜਾ ਕੇ ਸ਼ੁਰੂ ਕਰਨਾ ਬਹੁਤ ਔਖਾ ਹੁੰਦਾ।
ਕਈ ਵਾਰੀ ਨਿਰਾਸ਼ ਵੀ ਹੋਵੋਗੇ ਸ਼ਾਇਦ ਵੀ ਛੱਡ ਦਈਏ ਇਹ, ਵੀ ਮੈਡਲ ਤਾਂ ਆ ਨਹੀਂ ਰਿਹਾ, ਮੁਕਾਮ ਨਹੀਂ ਮਿਲ ਰਿਹਾ, ਇਹ ਵੀ ਮੋੜ ਆਇਆ ਹੋਊਗਾ।
ਹਾਂਜੀ, ਮੇਰੇ ਨਾਲ ਹਾਲੇ ਤੱਕ ਤਾਂ ਐਵੇਂ ਕੁਛ ਹੋਇਆ ਨਹੀਂ ਹੈ, ਮੈਂ ਅੱਛਾ ਹੀ ਕਰੇ।
ਮੈਂ ਤਾਂ ਇਹਨੂੰ ਬਹੁਤ ਬਰੀਕੀ ਨਾਲ ਦੇਖਦਾ ਔਰ ਹਰ ਵਕਤ ਧਿਆਨ ਹੈ ਨਾ ਜਿਹੜਾ 24 ਘੰਟੇ ਇਹ ਬੱਚੇ ਵੱਲ ਰਹਿੰਦਾ, ਤਾਂ ਕਿ ਅੱਛਾ ਇਹਨੂੰ ਅਸੀਂ ਫੋਨ ਘੱਟ ਤੋਂ ਘੱਟ ਕਰਦਾ ਮੈਂ ਤਾਂ ਕਿ ਡਿਸਟਰਬ ਨਾ ਹੋਵੇ ਹੈ, ਪਰ ਹਰ ਵਕਤ ਨਿਗਾਹ ਉੱਥੇ ਹੀ ਰਹਿੰਦੀ ਹੈ ਵੀ ਅੱਜ ਕਿੱਥੇ ਖੇਡ ਰਿਹਾ, ਅੱਜ ਕਿੱਥੇ ਜਾ ਰਿਹਾ, ਅੱਜ ਕਿੱਥੋਂ ਆ ਰਿਹਾ। ਅਤੇ ਸਾਨੂੰ ਤਾਂ ਇਹ ਮਿਲਣ ਵਾਸਤੇ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ 4 ਕੁ ਸਾਲ ਚੌਥੀ ਜਮਾਤ 'ਚ ਪੜ੍ਹਦਾ ਸੀ ਜਦੋਂ ਇਹਨੇ ਕੰਮ ਸ਼ੁਰੂ ਕਰਿਆ ਸੀ। ਇਹਦੇ ਫਾਦਰ ਮਤਲਬ ਇਹਨੂੰ ਰੋਜ਼ ਪਟਿਆਲੇ ਲੈ ਕੇ ਜਾਂਦੇ ਅਤੇ ਸ਼ਾਮ ਨੂੰ ਉੱਥੇ ਖੜਾਉਣ ਵਾਸਤੇ, ਫਿਰ ਰਾਤ ਨੂੰ 9-9 ਵਜੇ ਮੁੜਦੇ ਨੇ। ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ, ਹੁਣ ਵੀ ਬਹੁਤ ਕਰ ਰਹੇ ਨੇ, ਖਰਚਾ ਵੀ ਬਹੁਤ ਹੋ ਰਿਹਾ ਹੈ। ਖਰਚਾ ਸਭ ਤੋਂ ਜ਼ਿਆਦਾ ਤਾਂ ਏਅਰਪੋਰਟ ਏਅਰ ਦਾ ਹੈ, ਬਾਈ ਏਅਰ ਜਿੱਥੇ ਵੀ ਜਾਣਾ ਬਾਈ ਏਅਰ, ਜਿੱਥੇ ਵੀ ਜਾਣਾ ਬਾਈ ਏਅਰ, ਬਹੁਤ ਖਰਚਾ ਹੈ ਔਰ ਔਖੇ ਸੌਖੇ ਚੱਲ ਰਹੇ ਹਾਂ। ਜੇ ਸਰਕਾਰ ਕੁਛ ਹੋਰ ਮਦਦ ਕਰਦੇ ਤਾਂ ਬੜੀ ਚੰਗੀ ਗੱਲ ਹੈ, ਹੈਂ। ਅਤੇ ਉਮੀਦਾਂ ਪੂਰੀਆਂ ਨੇ, ਉਮੀਦਾਂ ਪੂਰੀਆਂ ਨੇ।
ਠੀਕ।
ਫਿਰ ਮੈਂ ਘਰੇ ਬੈਠ ਕੇ ਦੇਖਦਾ ਸੀ ਬੜੇ ਧਿਆਨ ਨਾਲ। ਅੱਛਾ, ਇੱਕ ਦੋ ਮੈਚ ਪਹਿਲਾਂ ਸ਼ੁਰੂ ਕਰ ਦਿੰਦਾ ਸੀ, ਜਿਹੜੇ ਹੋਰ ਮੂਹਰੇ ਹੋ ਰਹੇ ਹੁੰਦੇ ਤਾਂ ਉਹ ਕਿਸ ਤਰ੍ਹਾਂ ਖੇਡ ਰਹੇ ਨੇ ਅਤੇ ਸਾਡਾ ਬੱਚਾ ਫਿਰ ਇਸ ਤਰ੍ਹਾਂ ਕਿੱਥੇ ਖੇਡ ਸਕਦਾ ਕਿ ਨਹੀਂ ਖੇਡਦਾ।
ਵੀ ਕਿਵੇਂ ਹੋ ਰਹੇ ਨੇ।
ਐਂ ਸਾਰਾ ਧਿਆਨ ਇਹਦੇ ਵੱਲ ਹੈ, 24 ਘੰਟੇ ਧਿਆਨ ਇਹਦੇ ਵੱਲ ਹੈ, ਹੋਰ ਤਾਂ ਕੋਈ ਕੰਮ ਨਹੀਂ ਹੈ। ਇਹ
ਕਦੇ ਸੋਚਿਆ ਸੀ ਵੀ ਤੁਹਾਡਾ ਪੋਤਾ ਐਡਾ ਵੱਡਾ ਨਾਂ ਰੋਸ਼ਨ ਕਰੂ?
ਨਹੀਂ, ਇਹ ਤਾਂ ਅਸੀਂ ਮਤਲਬ ਸੋਚ ਲਿਆ ਤੀ। ਇਹ ਅਸੀਂ ਸੋਚਿਆ ਵੀ ਇਹਦਾ ਡੈਡੀ ਕਹਿੰਦੇ ਵੀ ਆਪਾਂ ਐਂ ਕਰੋ, ਇਹਨੂੰ ਇੱਥੇ ਆਪਣੇ ਕੋਰਟ ਹੈਗਾ, ਲਾਇਨ ਕਲੱਬ 'ਚ ਹੈਗਾ, ਵੀ ਆਪਾਂ ਇਹਨੂੰ ਉੱਥੇ ਛੱਡਿਆ ਕਰਾਂਗੇ।
ਲਾਇਨ ਕਲੱਬ 'ਚ ਪਾ ਦੋ।
ਤੂੰ ਮੈਂ ਕਿਹਾ ਚੱਲ ਮੈਂ ਨਾਲ ਵਗ ਜਾਇਆ ਕਰੂੰਗਾ। ਉਹ ਸ਼ੁਰੂ ਉੱਥੋਂ ਕਰਿਆ। ਅੱਛਾ, ਉੱਥੇ ਜਿਹੜੇ 3-3 4 ਸਾਲ ਦੇ ਟ੍ਰੇਨਿੰਗ ਕਰਦੇ ਤੇ ਇਹਨਾਂ ਨੂੰ 3 ਮਹੀਨੇ ਬਾਅਦ ਹਰਾਉਣ ਲੱਗ ਗਿਆ ਉਹਨੂੰ ਨੇ ਜਾ ਕੇ। ਉਹ ਫਿਰ ਇਹਦੇ ਨਾਲ ਤੁਸੀਂ ਕਹਿੰਦੇ ਮਿਰਚਾਂ ਮਿਰਚਾਂ, ਚਲੋ ਹੌਲੀ ਹੌਲੀ ਅੱਜ ਕੁਛ ਕੱਲ੍ਹ ਕੁਛ ਅੱਜ ਕੁਛ ਹੈ।
ਪਿਆਰ ਪਾਉਣ ਲੱਗ ਗਏ,
ਇਸ
ਅੱਜ ਕਿੰਨੀ ਕਿੰਨੀ ਕੁ ਖੁਸ਼ੀ ਅੱਜ ਤੁਹਾਨੂੰ?
ਪਿਆਰ ਕਰਨ ਲੱਗ ਗਏ।
ਮੈਂ ਬੇਅੰਤ ਹੈ, ਇਹ ਤੋਂ ਵੱਧ ਖੁਸ਼ੀ ਕੀ ਹੋ ਸਕਦੀ ਹੈ?
ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ।
ਬੇਹੱਦ ਹੈ।
ਹਾਂ, ਖੁਸ਼ੀ ਹੈ, ਖੁਸ਼ੀ ਹੈ, ਬਹੁਤ ਖੁਸ਼ੀ ਹੈ, ਬਹੁਤ ਖੁਸ਼ੀ ਹੈ ਸਾਨੂੰ ਤਾਂ ਬਹੁਤ।
ਉਦੋਂ ਤੋਂ ਹੀ ਖੁਸ਼ੀ ਹੈ ਜੀ।
ਇਹਨੂੰ ਦੇਖ ਕੇ ਹੀ ਜਿਉਂਦੇ ਹਾਂ। ਦੇਖ ਲੈ ਬੱਚਿਆਂ ਨੂੰ ਤੁਸੀਂ, ਆ ਦੇਖ ਕੇ ਹੀ ਜਿਉਂਦੇ ਹਾਂ ਵੀ ਆਹ ਦੇਖਦੇ ਨੇ, ਖਾਣਾ ਪੁੱਤ, ਆਹ ਕਰਨਾ ਪੁੱਤ, ਚਾਹ ਪੀਣੀ ਆ। ਆਪਣੇ ਕੋਲੇ ਤਾਂ, ਬੁੜਿਆਂ ਕੋਲੇ ਤਾਂ ਇਹੀ ਹੁੰਦਾ
ਤੁਹਾਡੇ ਕੋਲੇ ਤਾਂ ਬਹੁਤ ਘੱਟ ਆਉਂਦੇ ਨੇ, ਬਹੁਤ ਘੱਟ ਆਉਂਦੇ ਨੇ ਇੱਥੇ ਤਾਂ।
ਹੈ।
ਜਦੋਂ ਆਉਂਦਾ ਫਿਰ ਸੇਵਾ ਦਾ ਮੌਕਾ ਮਿਲ ਜਾਂਦਾ।
ਹਾਂ, ਆਉਂਦੇ, ਹਾਂ, ਫਿਰ ਸੇਵਾ ਪੂਰੀ ਕਰਦੇ ਆ। ਨਿਗਾਹ ਤਾਂ ਇਹਨਾਂ ਦੇ ਵਿੱਚ ਹੀ ਰਹਿੰਦੀ ਹੈ ਬੱਚਿਆਂ 'ਚ।
ਠੀਕ ਹੈ।
ਅੱਛਾ, ਬੇਟੀ ਵੀ ਸਾਡੀ ਜੀ ਮਤਲਬ ਪੋਤੀ ਨਾ।
ਹਾਂ, ਵੀ ਬੱਚਿਆਂ 'ਚ ਹੀ ਰਹਿੰਦੀ ਹੈ।
ਖੁਸ਼ੀ ਨੂੰ ਸਾਂਝੀ ਕਿਸ ਤਰ੍ਹਾਂ ਕਰਦੇ ਹੋ ਅੱਜ?
ਹੈਂ,
ਖੁਸ਼ੀ ਨੂੰ ਸਾਂਝੀ ਕਿਸ ਤਰ੍ਹਾਂ ਕਰਦੇ ਹੋ?
ਖੁਸ਼ੀ ਨੂੰ ਸਾਂਝੀ ਬਸ ਇਹੀਓ ਕਰਦੇ ਹਾਂ ਵੀ ਪਰਮਾਤਮਾ ਸਭ ਨੂੰ ਖੁਸ਼ੀ ਰੱਖੇ, ਸਭ ਨੂੰ ਖੁਸ਼ੀ ਰੱਖੇ, ਜਿਵੇਂ ਸਾਨੂੰ ਖੁਸ਼ੀ ਕਰਿਆ ਸਭ ਨੂੰ ਖੁਸ਼ੀ ਰੱਖੇ ਐ।
ਸਭ ਤੋਂ ਪਹਿਲਾਂ ਤਾਂ ਮੈਂ ਉਸ ਵਾਹਿਗੁਰੂ ਜੀ ਦਾ, ਸੱਚੇ ਪਾਤਸ਼ਾਹ ਜਾਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬਹੁਤ ਤਹਿ ਦਿਲੋਂ ਲੱਖ ਲੱਖ ਸ਼ੁਕਰ ਕਰਦਾ ਕਿ ਉਹਨਾਂ ਨੇ ਸਿਰ 'ਤੇ ਮਿਹਰ ਭਰਿਆ ਹੱਥ ਰੱਖਿਆ ਸਾਡੇ ਸਾਰਿਆਂ 'ਤੇ, ਬੱਚੇ ਜਗਸ਼ੇਰ ਸਿੰਘ 'ਤੇ, ਇਸ ਨੂੰ ਦੂਜੀ ਵਾਰ ਜਿਹੜਾ ਇੰਟਰਨੈਸ਼ਨਲ ਬ੍ਰੌਂਜ ਮੈਡਲ ਜਿਤਾਇਆ ਅਤੇ ਖੁਸ਼ੀ ਦਾ ਕੋਈ ਅੰਤ ਨਹੀਂ। ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਖੁਸ਼ੀ ਹੋ ਰਹੀ ਹੈ।
ਕੀ ਲੱਗਦਾ ਵੀ ਤੁਹਾਨੂੰ ਕਿੱਥੇ ਤੱਕ ਉਮੀਦਾਂ ਨੇ ਆਪਣੇ ਬੇਟੇ ਤੋਂ?
ਹਾਂਜੀ, ਇਹ ਉਮੀਦਾਂ ਬਹੁਤ ਨੇ। ਸਭ ਤੋਂ ਜਿਹੜਾ ਹੈਗਾ ਓਲੰਪਿਕ ਗੋਲਡ ਮੈਡਲ ਦੀ ਜਿਹੜੀ ਹੈਗੀ ਹੈ, ਉੱਥੇ ਤੱਕ ਸਾਡੀ ਉਮੀਦ ਹੈਗੀ ਹੈ। ਉਹ ਤੋਂ ਵੀ ਅੱਗੇ ਇੰਗਲੈਂਡ, ਆਲ ਇੰਗਲੈਂਡ ਜਿਹੜਾ ਹੈਗਾ ਟੂਰਨਾਮੈਂਟ ਚੈਂਪੀਅਨ ਉਹ ਬਣਨਾ ਅਤੇ ਓਲੰਪਿਕ ਗੋਲਡ ਜਿੱਤਣਾ, ਇਹ ਸਾਡੇ ਮਤਲਬ ਕਿ ਉਮੀਦ ਹੈ ਕਿ ਬੱਚਾ ਈਜ਼ੀਲੀ ਆਸਾਨੀ ਨਾਲ, ਮਹਾਰਾਜ ਦੀ ਕਿਰਪਾ ਰਹੀ, ਸਾਥ ਤੁਹਾਡੇ ਸਾਰਿਆਂ ਦਾ ਆਸ਼ੀਰਵਾਦ ਰਿਹਾ ਤੇ ਜ਼ਰੂਰ ਜਿੱਤ ਜਾਏਗਾ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਇਹੀ ਹੈ ਕਿ ਮਤਲਬ ਇਸ ਦੇ ਅਤੇ ਇਸ ਤਰ੍ਹਾਂ ਦੇ ਹੋਰ ਬੱਚਿਆਂ ਦੇ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ ਵੀ ਇਹਦਾ ਬਾਂਹ ਫੜੇ ਅਤੇ ਤਾਂ ਜੋ ਮਤਲਬ ਕਿ ਹੋਰ ਇਹ ਬੱਚੇ ਮਿਹਨਤ ਕਰਨ ਅੱਗੇ, ਮਤਲਬ ਉਹਨਾਂ ਨੂੰ ਜਦੋਂ ਸਰਕਾਰ ਤੋਂ ਸਹਾਇਤਾ ਹੋਰ ਮਿਲੇਗੀ ਤਾਂ ਉਹ ਹੋਰ ਦਿਲਚਸਪੀ ਨਾਲ ਅਤੇ ਹੋਰ ਆਪਣਾ ਦਿਲ ਖੋਲ੍ਹ ਕੇ ਮਿਹਨਤ ਕਰਨਗੇ।
ਬੱਚੇ ਦੀ ਤਾਂ ਮਿਹਨਤ ਹੈ, ਤੁਹਾਡਾ ਪੇਰੈਂਟਸ ਦਾ ਕਿੰਨਾ ਕੁ ਰੋਲ ਹੈ ਇਸ ਦੇ ਵਿੱਚ ਕਾਮਯਾਬੀ ਵਿੱਚ?
ਹਾਂਜੀ, ਬੱਚੇ ਦੀ ਮਿਹਨਤ ਨਾਲ ਹੀ ਐਕਚੁਅਲੀ ਜੋ ਹੈ ਪੇਰੈਂਟਸ ਦੀ ਜੋ ਮਿਹਨਤ ਨਾਲ ਹੀ ਜੁੜੀ ਹੋਈ ਹੈ ਅਤੇ ਸਾਨੂੰ ਵੀ ਤਕਰੀਬਨ ਜੋ ਸਾਡੇ ਕੋਲ ਟਾਈਮ ਹੁੰਦਾ ਉਹ ਲੱਗ ਹੀ ਜਾਂਦਾ ਸਾਡਾ, ਸਾਨੂੰ ਕੋਈ ਫਰੀ ਟਾਈਮ ਨਹੀਂ ਬਚਦਾ, ਕਿਉਂ ਅਸੀਂ ਆਪਣੀ ਜੋ ਜੋਬ ਦੇ ਤੋਂ ਬਾਅਦ ਜੋ ਟਾਈਮ ਹੈਗਾ ਸਾਰਾ ਸਾਨੂੰ ਲਗਾਉਣਾ ਪੈਂਦਾ ਉਹਦੀ ਪਲੈਨਿੰਗ 'ਤੇ ਜਾਂ ਉਹ ਕਿਸ ਤਰ੍ਹਾਂ ਅੱਗੇ ਮਤਲਬ ਕੀ ਕਰਨਾ ਹੈਗਾ, ਕਿਸ ਤਰ੍ਹਾਂ ਟੂਰਨਾਮੈਂਟ ਖੇਲਣੇ ਨੇ ਅਤੇ ਉੱਥੇ ਕਿਵੇਂ ਜਾਣਾ, ਉਹ ਸਾਰਾ ਕੁਛ ਸਾਨੂੰ ਪਲੈਨਿੰਗ ਕਰਨੀ ਪੈਂਦੀ ਹੈ ਅਤੇ ਨਾਲ ਲੱਗਣਾ ਪੈਂਦਾ ਅਤੇ ਉਹ ਸਾਰਾ ਕੁਛ ਅਸੀਂ ਕਰਦੇ ਹਾਂ, ਬੜੇ ਖੁਸ਼ੀ ਖੁਸ਼ੀ ਕਰਦੇ ਹਾਂ।
ਹੁਣ ਕਿਹੜੀ ਕਲਾਸ 'ਚ ਹੈ ਜੀ?
ਹੁਣ +1।
ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਖੁਸ਼ ਹੁੰਦੀ ਹੈ। ਉਸ ਪਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਅਸੀਂ। ਬੱਚੇ ਦੀਆਂ ਮਿਹਨਤਾਂ ਨੇ ਸਰ, ਛੋਟੇ ਹੁੰਦੇ ਤੋਂ ਸ਼ਾਇਦ ਇਹ ਸਾਰਾ ਹਾਰਡ ਵਰਕ ਜੋ ਆਪਾਂ ਨੂੰ ਹੁਣ ਮੂਵਮੈਂਟ ਦਿਖਦੀ ਹੈ, ਇਸ ਦੇ ਪਿੱਛੇ ਸ਼ਾਇਦ ਬਹੁਤ ਵੱਡੀ ਹਾਰਡ ਵਰਕਿੰਗ ਹੈ ਬੱਚੇ ਦੀ। ਸਾਡੀ ਤਾਂ ਨਾਲ ਹੈ ਹੀ ਹੈ ਔਰ ਬੱਚੇ ਦੀ ਬਹੁਤ ਹੈ ਸਰ। ਬਹੁਤ ਛੋਟੇ ਹੁੰਦੇ ਤੋਂ ਬੱਚਾ ਲੱਗਿਆ ਅਤੇ ਇਸ ਮੁਕਾਮ ਤੱਕ ਪਹੁੰਚਣ ਲਈ ਉਹਨੂੰ 7-8 ਸਾਲ ਲੱਗ ਗਏ। ਮਤਲਬ ਛੋਟੇ ਹੁੰਦੇ ਤੋਂ ਚੱਲ ਰਿਹਾ, ਹਰ ਚੀਜ਼ ਮੈਨੇਜ ਕਰਨੀ, ਪਰ ਮਤਲਬ ਮਿਹਨਤ ਸਾਡੀ ਵੀ ਹੈ, ਪਰ ਬੱਚਾ ਫਸਟ ਇਸ ਦੀ ਹੈ। ਜੇ ਇਹ ਕਰ ਰਿਹਾ ਤਾਂ ਅਸੀਂ ਇਸ ਦੇ ਨਾਲ ਲੱਗੇ ਹੋਏ ਹਾਂ।